Kapil Sharma ਗਰੀਬੀ ਦੇ ਦਿਨਾਂ 'ਚ ਫੋਨ ਬੂਥ ਤੇ ਕਰਦਾ ਸੀ ਨੌਕਰੀ। ਪਹਿਲੀ ਤਨਖਾਹ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਕਾਮੇਡੀਅਨ ਅਤੇ ਐਕਟਰ Kapil Sharma ਆਪਣੀ ਨਵੀਂ ਫਿਲਮ ਨੂੰ ਲੈ ਕੇ ਖੂਬ ਸੁਰਖੀਆਂ ਬਟੋਰ ਰਹੇ ਹਨ। ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਇਸ ਦੌਰਾਨ Kapil ਦਾ ਇੱਕ ਇੰਟਰਵਿਊ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਆਪਣੇ ਉਸ ਇੰਟਰਵਿਊ ਦੇ ਵਿੱਚ ਉਹ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਦੇ ਹੋਏ ਨਜ਼ਰ ਆਏ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਬਹੁਤ ਛੋਟੀ ਉਮਰ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਣੀ ਤਨਖਾਹ ਨੂੰ ਲੈ ਕੇ ਖੁਲਾਸਾ ਕੀਤਾ। ਇੱਕ ਇੰਟਰਵਿਊ ਦੌਰਾਨ Kapil Sharma ਨੇ ਦੱਸਿਆ ਕਿ ਉਹ ਫੋਨ ਬੂਥ ਤੇ ਕੰਮ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਉਸ ਸਮੇਂ Kapil ਦੀ ਉਮਰ ਕਾਫੀ ਛੋਟੀ ਸੀ ਅਤੇ ਉਹਨਾਂ ਨੂੰ ਨੌਕਰੀ ਕਰਨ ਦੇ ਲਈ ਸਿਰਫ ਪੰਜ ਸੌ ਰੁਪਏ ਮਿਲਦੇ ਸੀ। ਇਸ ਦੌਰਾਨ ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਕੁਝ ਹੀ ਘੰਟੇ ਕੰਮ ਕਰਦੇ ਸੀ, ਰਾਤ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਅਤੇ ਫਿਰ ਸਵੇਰੇ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ। ਇਸ ਤੋਂ ਬਾਅਦ Kapil ਨੇ ਆਪਣੇ ਦੂਸਰੇ ਕੰਮ ਦੇ ਬਾਰੇ ਗੱਲਬਾਤ ਕਰਦਿਆਂ ਦੱਸਿਆ, ਉਹ ਸਿਰਫ ਚੌਦਾਂ ਸਾਲ ਦੇ ਸੀ ਜਦੋਂ ਉਹਨਾਂ ਨੇ ਇੱਕ ਮਿਲ ਦੇ ਵਿੱਚ ਨੌਕਰੀ ਕਰਨਾ ਸ਼ੁਰੂ ਕਰ ਦਿੱਤੀ। ਉਹਨਾਂ ਨੂੰ ਹਰ ਮਹੀਨੇ ਨੌ ਸੌ ਰੁਪਏ ਕੰਮ ਦੇ ਮਿਲਦੇ ਸੀ। ਉਹਨਾਂ ਨੇ ਕਿਹਾ, ਮੈਂ ਬਹੁਤ ਸਾਰੇ ਛੋਟੇ-ਛੋਟੇ ਕੰਮ ਕੀਤੇ ਹਨ। ਦਸਵੀਂ ਪਾਸ ਕਰਨ ਤੋਂ ਬਾਅਦ ਮੈਂ ਇੱਕ ਮਿਲ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉੱਥੇ ਗਰਮੀ ਇੰਨੀ ਜ਼ਿਆਦਾ ਵੱਧ ਜਾਂਦੀ ਸੀ ਕਿ ਪ੍ਰਵਾਸੀ ਮਜ਼ਦੂਰ ਵੀ ਆਪਣੇ ਪਿੰਡ ਨੂੰ ਭੱਜ ਜਾਂਦੇ ਸੀ। ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਦੱਸਿਆ, ਜਦੋਂ ਮੈਂ ਚੌਦਾਂ ਸਾਲ ਦਾ ਬੱਚਾ ਸੀ ਤਾਂ ਮੈਨੂੰ ਮੈਂ ਸੋਚਿਆ ਕਿ ਹਰ ਮਹੀਨੇ ਮੈਨੂੰ ਨੌ ਸੌ ਰੁਪਏ ਮਿਲਣਗੇ। ਇਹ ਗੱਲ ਉੱਨੀ ਸੌ ਚੁਰਾਨਵੇਂ ਦੀ ਹੈ। ਘਰੋਂ ਕੋਈ ਦਬਾਅ ਨਹੀਂ ਸੀ ਕਿ ਅਸੀਂ ਕੰਮ ਕਰਨਾ ਹੈ, ਪਰ ਅਸੀਂ ਪੈਸੇ ਕਮਾਣੇ ਸੀ, ਸਿਰਫ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ। ਮਿਊਜ਼ਿਕ ਸਿਸਟਮ ਵਾਂਗ ਆਪਣੀ ਮਾਂ ਲਈ ਤੋਹਫ਼ਾ ਲੈਣਾ, ਇਹ ਸਭ ਚੰਗਾ ਸੀ। ਇਹ ਸਾਰੀਆਂ ਗੱਲਾਂ ਦਾ ਖੁਲਾਸਾ Kapil ਨੇ ਆਪਣੇ ਇੱਕ ਇੰਟਰਵਿਊ ਦੇ ਦੌਰਾਨ ਕੀਤਾ। ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।